ਅੱਜ ਹਿੰਦ ਪਾਕ ਸਰਹੱਦ ਡੇਰਾ ਬਾਬਾ ਨਾਨਕ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਨੇੜੇ ਗੁਰਦੁਆਰਾ ਬਾਬਾ ਸਿੱਧ ਸੋਹ ਰੰਧਾਵਾ ਜੀ ਦਾ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਤੁਸੀਂ ਦੇਖ ਰਹੇ ਹੋ D B N twenty four News, Rinka Walia ਦੇ ਨਾਲ ਕ੍ਰਿਸ਼ਨ ਗੋਪਾਲ ਦੀ ਰਿਪੋਰਟ।
ਈਸਵੀ ਦੇ ਵਿੱਚ ਨਿਆਰਾ ਕੰਮ ਕਰਕੇ ਵਿਖਾਇਆ, ਇੱਕ ਖਾਲਸਾ ਪੰਥ ਸਾਜਿਆ, ਜਿਹਦੀ ਆਪਣੀ ਵੱਖਰੀ ਨੁਹਾਰ ਹੈ, ਜਿਹਦੀ ਆਪਣੀ ਵੱਖਰੀ ਗੁਫਤਾਰ ਹੈ, ਜਿਹਦੀ ਆਪਣੀ ਵੱਖਰੀ ਦਸਤਾਰ ਹੈ। ਕਹਿਣ ਤੋਂ ਭਾਵ ਜਿਹਦਾ ਵੱਖਰਾ ਨਿਆਰਾਪਨ ਹੈ। ਤੇ ਜਦੋਂ ਮੇਰੇ ਪਾਤਸ਼ਾਹ ਨੇ ਇਸ ਸੰਸਾਰ ਦੇ ਉੱਤੇ ਸਭ ਤੋਂ ਪਹਿਲਾਂ ਤੇ ਵਾਹਿਦ ਇੱਕੋ ਹੀ ਇੱਕੋ ਹੀ ਇੱਕ ਮਿਸਾਲ ਮਿਲਦੀ ਹੈ ਮੇਰੇ ਪਾਤਸ਼ਾਹ ਨੂੰ, ਜਿਹਨੂੰ ਕਿਹਾ ਜਾਂਦਾ ਹੈ ਆਪੇ ਗੁਰੂ ਤੇ ਆਪੇ ਚੇਲਾ। ਆਪੇ ਚੇਲਾ ਕਹਿੰਦੇ ਜਕੜੇ ਗੁਲਾਮੀ ਦੀਆਂ ਸੰਗਲਾਂ ਤੇ ਹਿੰਦ ਵਾਸੀ ਜੂਝ ਕੇ ਆਜ਼ਾਦ ਕਰਵਾਏ ਦਸ਼ਮੇਸ਼ ਨੇ। ਤਿਲਕ ਜੰਝੂ ਹਿੰਦੂਆਂ ਦੇ ਜਬਰੀ ਉਤਾਰੇ ਜਾਂਦੇ, ਪਿਤਾ ਵਾਰ ਆਪਣਾ ਛਡਾਏ ਦਸ਼ਮੇਸ਼ ਨੇ। ਵਰਜਨ ਸੀ ਜਿਨ੍ਹਾਂ ਤਾਈਂ ਗਲ 'ਚ ਜਨੇਊ ਪਾਉਣਾ, ਉਹਨਾਂ ਤਾਈਂ ਸ਼ਸਤਰ ਪਹਿਨਾਏ ਦਸ਼ਮੇਸ਼ ਨੇ, ਕਰਵਾਏ ਦਸ਼ਮੇਸ਼ ਨੇ। ਮਾਰਿਆ ਨਾ ਮੁੱਕਦੇ, ਦਬਾਇਆ ਕਦੇ ਰੱਬ ਦੇ ਨਾਮ, ਸਿੰਘ ਮਧੂ ਸ਼ਾਕੀਆ ਸਜਾ।
ਅੱਜ ਦੇ ਸਾਲਾਨਾ ਸ਼ਹੀਦੀ ਜੋੜ ਮੇਲਾ ਬਾਬਾ ਸਿੱਧ ਸੋਹ ਰੰਧਾਵਾ ਜੀ ਦਾ, ਜਿਹੜਾ ਅੱਜ ਪਵਿੱਤਰ ਦਿਨ ਮਨਾਉਂਦੇ ਆ, ਆ ਬਾਹਰੋਂ ਆਈਆਂ ਸੰਗਤਾਂ ਦਾ ਤੇ ਸਾਰੇ ਰੰਧਾਵਾ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ, ਤੇ ਇਸ ਤਰ੍ਹਾਂ ਹੀ ਮਨੋਕਾਮਨਾ ਪੂਰੀਆਂ ਹੁੰਦੀਆਂ ਰਹਿਣ, ਤਾਂ ਕਿ ਇਹ ਜਿੰਨਾ ਵੀ ਹੈਗਾ ਵਾ, ਬਾਬਾ ਸਿੱਧ ਸੋਹ ਰੰਧਾਵਾ ਜੀ ਦੇ ਗਾਂਹ ਰੰਧਾਵਾ ਖਾਨਦਾਨ ਹੀ ਉਹਨਾਂ ਦਾ ਹੈ। ਅੱਜ ਦੇ ਦਿਨ ਉਹਨਾਂ ਦਾ ਸ਼ਹੀਦੀ ਦਿਹਾੜਾ ਆ। ਹਰ ਸਾਲ ਦੀ ਤਰ੍ਹਾਂ ਇਹਨਾਂ ਨੂੰ ਯਾਦ ਕੀਤਾ ਜਾਂਦਾ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡੇਰਾ ਬਾਬਾ ਨਾਨਕ ਕਰਤਾਰਪੁਰ ਕੋਰੀਡੋਰ ਦੇ ਲਾਗੇ ਸ਼ਹੀਦ ਬਾਬਾ ਸਿੱਧ ਰੰਧਾਵਾ ਜੀ ਦੀ ਯਾਦ ਵਿੱਚ ਜੋੜ ਮੇਲਾ ਕਰਵਾਇਆ ਜਾ ਰਿਹਾ ਹੈ। ਇਹ ਜੋੜ ਮੇਲਾ ਅੱਜ ਦੇ ਦਿਨ ਸਾਰੇ ਹੀ ਰੰਧਾਵਾ ਪਰਿਵਾਰ, ਚਾਹੇ ਕਿਤੇ ਵੀ ਨਗਰ 'ਚ ਵਸਦੇ ਨੇ, ਉਹ ਇਸ ਦਿਨ ਇੱਥੇ ਇਕੱਠੇ ਹੋ ਕੇ ਬਾਬੇ ਸਿੱਧੂ ਜੀ ਦਾ ਸ਼ੁਕਰਾਨਾ ਕਰਦੇ ਨੇ, ਕਿਉਂਕਿ ਇਹਨਾਂ ਦੀ ਪੀੜ੍ਹੀ 'ਚੋਂ ਸਾਰੇ ਰੰਧਾਵੇ ਪਰਿਵਾਰ ਚੱਲਦੇ ਆਏ ਨੇ। ਜਿੱਥੇ ਵੀ ਉਹ ਕਿਤੇ ਦੂਰ ਤੱਕ, ਪੰਜਾਬ ਤੱਕ ਵਸੇ ਨੇ, ਇਹ ਦਿਨ ਨਹੀਂ ਭੁੱਲਦੇ ਸਾਰੇ ਰੰਧਾਵਾ ਪਰਿਵਾਰ ਅਤੇ ਆ ਕੇ ਇੱਥੇ ਜੋੜ ਮੇਲਾ ਲਵਾਉਂਦੇ ਨੇ ਤੇ ਇਹ ਜੋੜ ਮੇਲੇ ਵਿੱਚ ਹਾਜ਼ਰੀ ਭਰਦੇ ਨੇ ਤੇ ਮਨੋਕਾਮਨਾ ਜਿਹੜੀਆਂ ਬਾਬਾ ਸਿੱਧੂ ਜੀ ਦਾ ਪਰਿਵਾਰ, ਕਾਰੋਬਾਰ ਤੇ ਮਿਹਰ ਭਰਿਆ ਹੱਥ ਰੱਖਦੇ ਨੇ। ਉਹਨਾਂ ਦੀ ਯਾਦ ਸ਼ੁਕਰਾਨੇ ਵਿੱਚ ਇਹ ਜੋੜ ਮੇਲਾ ਕਰਵਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।